ਹਾਂਜੀ, PSTET union channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ। PSTET ਦੇ ਰਿਲੇਟਡ ਹਰ ਇੱਕ ਜਾਣਕਾਰੀ ਤੁਹਾਨੂੰ ਇਸ ਚੈਨਲ ਤੇ ਮਿਲਦੀ ਰਹਿੰਦੀ ਹੈ। ਤਾਂ ਦੋਸਤੋ, ਇੱਕ ਖਾਸ ਜਿਹੜੀ ਜਾਣਕਾਰੀ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਤੁਸੀਂ ਜਾਣਦੇ ਹੋ ਕਿ ਆਪਾਂ 29 ਤਰੀਕ ਨੂੰ ਪ੍ਰੋਟੈਸਟ ਲਾਇਆ ਸੀ, ਤਾਂ ਉਸ ਦੀ ਆਪਾਂ ਨੂੰ 28 ਤਰੀਕ ਦੀ, 28 ਫਰਵਰੀ ਦੀ ਮੀਟਿੰਗ ਮਿਲੀ ਸੀ ਔਰ 28 ਦੀ ਮੀਟਿੰਗ ਜਿਹੜੀ ਸੀਗੀ ਉਹ ਕੈਂਸਲ ਹੋ ਕੇ 4 ਤਰੀਕ ਦੀ ਹੋਈ ਸੀ, ਪੋਸਟਪੋਨ ਹੋਈ ਸੀ। ਔਰ ਜਿਹੜੀ 4 ਵਾਲੀ ਮੀਟਿੰਗ ਪੋਸਟਪੋਨ ਹੋ ਕੇ 6 ਦੀ ਹੋਈ ਸੀ। ਹੁਣ 6 ਤਰੀਕ ਦੀ ਪੋਸਟਪੋਨ ਹੋ ਕੇ ਮੀਟਿੰਗ ਜਿਹੜੀ ਹੈ 11 ਤਰੀਕ ਨੂੰ ਕਰ ਦਿੱਤੀ ਗਈ ਹੈ। ਤੁਸੀਂ ਸਰਕਾਰ ਦੀਆਂ ਨਾਕਾਮੀਆਂ ਦੇਖ ਸਕਦੇ ਹੋ। ਤੁਸੀਂ ਯੂਨੀਅਨ ਨੂੰ ਸਪੋਰਟ ਨਹੀਂ ਕਰ ਰਹੇ, ਯੂਨੀਅਨ ਦੇ ਨਾਲ ਨਹੀਂ ਖੜ ਰਹੇ, ਤਾਂ ਤੁਸੀਂ ਇਹ ਮੰਨੋ ਜਿਹੜਾ 26 ਤਰੀਕ ਨੂੰ ਪੇਪਰ ਹੈ ਜਿਹੜਾ ਬਿਲਕੁਲ ਨਹੀਂ ਹੋਣਾ, ਕਿਉਂਕਿ ਜਿਹੜੀ ਮੀਟਿੰਗਾਂ ਨੂੰ ਇੰਨਾ ਲਮਕਾਇਆ ਜਾ ਰਿਹਾ ਹੈ ਜਾਂ ਇੰਨਾ ਜਿਹੜੀ ਦੂਰੀ ਪਾਈ ਜਾ ਰਹੀ ਹੈ, ਇਹ ਕਿਸ ਵਾਸਤੇ ਸਰਕਾਰ ਇਹ ਚੀਜ਼ ਕਰ ਰਹੀ ਹੈ? ਕਿਉਂਕਿ ਸਰਕਾਰ ਨੂੰ ਪਤਾ ਲੱਗ ਚੁੱਕਿਆ ਕਿ ਜਿਹੜੀ ਹੁਣ ਇਹਨਾਂ ਦੀ ਜਿਹੜੀ ਸਟਰੈਂਥ ਹੈ ਜਿਹੜੀ ਉਹ ਬਣੇਗੀ ਨਹੀਂ, ਕਿਉਂਕਿ ਜਿਹੜਾ ਹੁਣ ਕਈ ਬੱਚੇ ਜਿਹੜੇ ਤਿਆਰੀਆਂ ਦੇ ਵਿੱਚ ਰੁੱਝ ਗਏ ਨੇ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਤਿਆਰੀ ਨਾ ਕਰੋ, ਮੈਂ ਇਹ ਕਹਿੰਦਾ ਕਿ ਯੂਨੀਅਨ ਦੇ ਨਾਲ ਲਿੰਕ 'ਚ ਰਹੋ। ਹੁਣ ਸਮਾਂ ਜਿਹੜਾ ਆਪਸ 'ਚ ਲੜਨ ਦਾ ਨਹੀਂ ਹੈ, ਹੁਣ ਸਮਾਂ ਜਿਹੜਾ ਹੈ ਆਪਣਾ ਜਿਹੜਾ ਹੱਕ ਹੈ ਉਹ ਮੰਗਣ ਦਾ ਹੈ। ਤਾਂ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਆਪਸ ਦੇ ਵਿੱਚ ਲੜਨ ਦੇ ਨਾਲੋਂ ਇਹ ਹੈ ਕਿ ਇਕੱਠੇ ਹੋ ਕੇ ਸਰਕਾਰ ਦੇ ਨੂੰ ਜਿਹੜਾ ਦਿਖਾਈਏ, ਆਪਣੀ ਸਟਰੈਂਥ ਦਿਖਾਈਏ, ਤਾਂ ਜੋ ਜਿਹੜਾ ਆਪਣਾ PSTET ਦਾ ਪੇਪਰ ਹੈ ਜਿਹੜਾ 26 ਮਈ ਨੂੰ ਹੀ ਕਰਾਇਆ ਜਾ ਸਕੇ। ਕਿਉਂਕਿ ਸਾਥੀਆਂ ਨੇ ਬਹੁਤ ਉਮੀਦਾਂ ਲਾਈਆਂ ਹੋਈਆਂ ਕਿ ਜਿਹੜਾ 26 ਤਰੀਕ ਨੂੰ ਪੇਪਰ ਹੋਏਗਾ, ਤਾਂ ਬਿਲਕੁਲ ਯੂਨੀਅਨ ਹਜੇ ਤੱਕ ਤਾਂ ਆਥੈਂਟਿਕ ਨਿਊਜ਼ ਇਹੀ ਹੈ ਕਿ 26 ਨੂੰ ਪੇਪਰ ਹੋਏਗਾ, ਪਰ ਜਿਹੜਾ ਸਰਕਾਰ ਇਹ ਕੰਮ ਕਰ ਰਹੀ ਹੈ, ਜਿਹੜੀ ਮੀਟਿੰਗ ਅੱਗੇ ਪੋਸਟਪੋਨ ਕਰ ਰਹੀ ਹੈ, ਵਾਰ-ਵਾਰ ਜਿਹੜੀ ਮੀਟਿੰਗ ਅੱਗੇ ਤਰੀਕਾਂ ਪਾ ਰਹੀ ਹੈ, ਤਾਂ ਬੀਐਡ ਯੂਨੀਅਨ ਜਿਹੜੀ ਮੈਂ ਗੱਲ ਕਰਾਂ, ਮਾਸਟਰ ਕੈਡਰ ਯੂਨੀਅਨ ਦੀ, ਲੈਕਚਰਰ ਕੈਡਰ ਦੀ, ਉਹਨਾਂ ਦੇ ਪਿੱਛੇ 4 ਤੋਂ 5 ਮੀਟਿੰਗਾਂ ਜਿਹੜੀਆਂ ਹੋ ਚੁੱਕੀਆਂ, ਪਰ ਆਪਣੀ ਯੂਨੀਅਨ ਨੂੰ ਹੀ ਕਿਉਂ ਜਿਹੜਾ ਮੀਟਿੰਗਾਂ ਦੇ ਵਿੱਚ ਜਿਹੜਾ ਅੱਗੇ ਹਰ ਵਾਰ ਲਮਕਾਇਆ ਜਾ ਰਿਹਾ ਹੈ? ਤੇ ਇਹ ਬਹੁਤ ਵੱਡਾ ਸਵਾਲ ਹੈ ਕਿ ਕੈਬਨਿਟ ਦੇ ਮਿਨਿਸਟਰ ਕੋਲ ਕੀ ਆਪਣੀ ਇੱਕ ਮੰਗਾਂ ਸੁਣਨ ਦੇ ਲਈ ਜਾਂ ਜਿਹੜਾ ਇੰਨਾ ਟਾਈਮ ਨਹੀਂ ਹੈ? ਤਾਂ ਸਾਥੀਓ, ਪਲੀਜ਼ ਮੇਰੀ ਬੇਨਤੀ ਹੈ, ਜਿਹੜੇ ਲਾਈਵ ਇਸ ਵੀਡੀਓ ਨੂੰ ਦੇਖਣਗੇ ਜਾਂ ਜਿਹੜੇ ਰਿਕਾਰਡਡ ਸੁਣਨਗੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਆਪਦੇ ਸਾਥੀਆਂ ਤੱਕ, ਤਾਂ ਕਿ ਲਿੰਕ ਅਪ ਰਹਿਣ। ਤਾਂ ਇੱਕ ਸਾਥੀ, ਇਹ ਮੇਰੀ ਇਹ ਵੀ ਅਪੀਲ ਹੈ, ਜਿਹੜੇ ਯੂਨੀਅਨ ਦੇ ਨਾਲ ਨਹੀਂ ਜੁੜੇ ਹੋਏ ਉਹ ਯੂਨੀਅਨ ਦੇ ਨਾਲ ਜੁੜੋ। ਥੱਲੇ ਨੀਚੇ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ, ਤੁਸੀਂ ਨੀਚੇ ਡਿਸਕ੍ਰਿਪਸ਼ਨ ਸਕਰੋਲ ਕਰੋਗੇ ਤਾਂ ਤੁਹਾਨੂੰ ਨੀਚੇ WhatsApp group ਦਾ ਲਿੰਕ, Facebook channel ਦਾ ਲਿੰਕ, ਹਰ ਇੱਕ ਚੀਜ਼ ਦਾ ਲਿੰਕ ਜਿਹੜਾ ਤੁਹਾਨੂੰ ਨੀਚੇ ਮੈਂਸ਼ਨ ਕਰਿਆ ਹੋਇਆ। ਤੇ ਇੱਕ ਸਾਥੀਓ, ਮੇਰੀ ਇਹ ਵੀ ਅਪੀਲ ਹੈ ਕਿ ਫਾਈਨੈਂਸ਼ੀਅਲ ਸਪੋਰਟ ਜ਼ਰੂਰ ਕਰੋ ਸਾਥੀਓ, ਤਾਂ ਕਿ ਜਿਹੜੇ ਮੀਟਿੰਗਾਂ ਨੇ ਇਹ ਕਰਨ ਜਾ ਕਮੇਟੀ ਹੈ, ਕਿਉਂਕਿ ਬਹੁਤ ਖਰਚਾ ਹੁੰਦਾ, ਤੁਹਾਨੂੰ ਪਤਾ ਚੰਡੀਗੜ੍ਹ ਆਉਣ ਜਾਣ ਦਾ ਖਰਚਾ ਕੀ ਹੁੰਦਾ। ਤਾਂ ਉਸ ਦੇ ਬਾਰੇ ਗੱਲ ਕਰ ਲੈਂਦੇ ਹਾਂ। ਜਿਹੜੀ ਆਪਣੀ ਮੀਟਿੰਗ ਹੈ ਉਹ ਹੁਣ 11 ਤਰੀਕ ਨੂੰ ਹੋਣ ਜਾ ਰਹੀ ਹੈ, 11 ਤਰੀਕ ਨੂੰ।
ਸਵੇਰੇ 11:45 ਤੇ, ਠੀਕ ਹੈ ਜੀ, ਹੋਣ ਜਾ ਰਹੀ ਹੈ। ਜਿਹੜੀ ਦੋ ਯੂਨੀਅਨਾਂ ਦੀ ਮੀਟਿੰਗ ਹੈ, ਇੱਕ PSTET union ਦੀ ਤੇ ਇੱਕ ਬੇਰੁਜ਼ਗਾਰ ਵਿਸ਼ੇਸ਼ ਸਿੱਖਿਆ ਅਧਿਆਪਕ ਯੂਨੀਅਨ ਦੀ ਜਿਹੜੀ ਮੀਟਿੰਗ ਹੈ, ਉਹ 11 ਤਰੀਕ ਨੂੰ ਹੋਣ ਜਾ ਰਹੀ ਹੈ। ਤਾਂ ਸਾਥੀਓ, ਮੇਰੀ ਬੇਨਤੀ ਹੈ ਕਿ ਸਾਰੇ ਵੱਧ ਤੋਂ ਵੱਧ ਸਪੋਰਟ ਕਰੋ। ਫੰਡ ਦੀ ਅਪੀਲ ਮੈਂ ਨੰਬਰ ਨੀਚੇ ਸਾਡਾ ਮੈਂਸ਼ਨ ਕਰਿਆ ਹੋਇਆ, ਪ੍ਰਦੀਪ ਗੁਰੂ ਜੀ ਦਾ ਨੰਬਰ ਹੈ, ਮੈਂ ਬੋਲ ਕੇ ਵੀ ਦੱਸ ਦਿੰਦਾ, 9592438581। ਇਸ ਨੰਬਰ ਤੇ ਤੁਸੀਂ ਗੂਗਲ ਪੇ ਜਾਂ ਤੁਸੀਂ ਪੇਮੈਂਟ ਜਿਹੜੀ ਪੇਟੀਐਮ ਕਰ ਸਕਦੇ ਹੋ, ਤਾਂ ਕਿ ਜਿਹੜਾ ਆਪਣੀ ਮੀਟਿੰਗ ਹੈ ਜਿਹੜੀ ਉਹ ਕਰਵਾਈ ਜਾ ਸਕੇ, ਕਿਉਂਕਿ ਮੀਟਿੰਗ ਦੇ ਵਿੱਚ ਜਿਹੜੇ ਏਜੰਡੇ ਨੇ ਯੂਨੀਅਨ ਦੇ, ਉਹ ਦੱਸੇ ਜਾਣਗੇ, ਰੱਖੇ ਜਾਣਗੇ। ਕਿਉਂਕਿ ਤੁਸੀਂ ਦੇਖਿਆ ਸਰਕਾਰ ਪਿੱਛੇ ਜਿਹੜਾ ਪੇਪਰ 12 ਮਾਰਚ ਨੂੰ ਹੋਇਆ, ਉਹ ਕਿਸ ਤਰ੍ਹਾਂ ਦਾ ਪੇਪਰ ਸੀਗਾ ਔਰ ਕਿਸ ਤਰ੍ਹਾਂ ਦੀ ਖਾਮੀਆਂ ਸਰਕਾਰ ਨੇ ਪੇਪਰ ਦੇ ਵਿੱਚ ਦਿੱਤੀਆਂ। ਆਪਾਂ ਮੀਟਿੰਗਾਂ ਵੀ ਕੀਤੀਆਂ ਸਮੇਂ-ਸਮੇਂ ਤੇ, ਸਰਕਾਰ ਦੇ ਧਿਆਨ ਦੇ ਵਿੱਚ ਵੀ ਲਿਆਂਦੀਆਂ ਗੱਲਾਂ, ਪਰ ਸਰਕਾਰ ਨੇ ਇਸ ਚੀਜ਼ ਤੇ ਗੌਰ ਨਹੀਂ ਕੀਤਾ। ਤਾਂ ਮੇਰੀ ਬੇਨਤੀ ਹੈ ਸਾਥੀਓ, ਜੇ ਤੁਸੀਂ ਅੱਜ ਸਪੋਰਟ ਕਰੋਗੇ ਤਾਂ ਪੇਪਰ ਇੱਕ ਅਥੈਂਟਿਕ, ਇੱਕ ਵਧੀਆ ਤੇ ਇੱਕ ਵਧੀਆ ਢੰਗ ਦੇ ਨਾਲ ਪੇਪਰ, ਕਿਉਂਕਿ ਮੰਗਾਂ ਦੇ ਵਿੱਚ ਇਹ ਮੀਟਿੰਗ ਬਹੁਤ ਜ਼ਰੂਰੀ ਹੈ ਆਪਣੇ ਕਰਨ ਦੇ ਲਈ। ਅਸੀਂ ਵਾਰ-ਵਾਰ ਜਾ ਰਹੇ ਹਾਂ। ਅਸੀਂ 4 ਤਰੀਕ ਨੂੰ ਵੀ ਗਏ ਸੀ, 6 ਨੂੰ ਵੀ ਸਾਥੀਆਂ ਨੂੰ ਭੇਜਿਆ ਸੀਗਾ, ਪਰ ਮੀਟਿੰਗ ਫਿਰ ਕੈਂਸਲ ਹੋ ਗਈ। ਚੰਡੀਗੜ੍ਹ ਤੋਂ ਹਟ ਕੇ ਵਾਪਸ ਆਏ ਆ ਸਾਥੀਓ, ਬਹੁਤ ਖਰਚਾ ਹੁੰਦਾ ਹੈ। ਪਲੀਜ਼ ਮੇਰੀ ਬੇਨਤੀ ਹੈ, ਯੂਨੀਅਨ ਦੇ ਨਾਲ ਜੁੜੋ, ਇਸ ਯੂਨੀਅਨ ਨੂੰ ਵੱਧ ਤੋਂ ਵੱਧ ਜਿਹੜਾ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ। ਜਿਹੜੇ ਚੈਨਲ ਤੇ ਨਵੇਂ ਨੇ, ਉਹ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ। PSTET ਦੇ ਰਿਲੇਟਡ ਜਿਹੜੀ ਹਰ ਇੱਕ ਜਾਣਕਾਰੀ, ਤੁਸੀਂ ਆਪਦਾ ਜਿਹੜਾ ਕੋਈ ਵੀ ਕਮੈਂਟ ਹੈ ਜਾਂ ਕੋਈ ਸਵਾਲ ਪੁੱਛਣਾ ਚਾਹੋ, ਤੁਸੀਂ ਨੀਚੇ ਕਮੈਂਟ ਕਰ ਸਕਦੇ ਹੋ। ਮੈਂ ਹਰ ਇੱਕ ਕਮੈਂਟ ਦਾ ਜਿਹੜਾ ਤੁਹਾਨੂੰ ਜਵਾਬ ਹੈ ਜਿਹੜਾ ਉਹ ਸਮੇਂ-ਸਮੇਂ ਤੇ ਦਿੰਦੇ ਰਵਾਂਗੇ। ਤਾਂ ਸਾਥੀਓ, ਦੁਬਾਰਾ ਬੇਨਤੀ ਹੈ, 11 ਤਰੀਕ ਨੂੰ ਜਿਹੜੀ ਆਪਣੀ ਮੀਟਿੰਗ ਹੈ ਉਹ ਹੋਣ ਜਾ ਰਹੀ ਹੈ, ਤਾਂ ਪਲੀਜ਼ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਫਾਈਨੈਂਸ਼ੀਅਲ ਸਪੋਰਟ ਕਰੋ। ਪਿੱਛੇ ਵੀ ਅਸੀਂ ਬਹੁਤ ਬੇਨਤੀ ਕੀਤੀ, ਪਰ ਕਿਸੇ ਸਾਥੀ ਨੇ ਗੌਰ ਨਹੀਂ ਕੀਤਾ। ਸਾਥੀਓ, ਜੇ ਆਪਣੀ ਜਿਹੜੀ ਮੀਟਿੰਗ ਹੈ ਇਹ ਨਾ ਹੋਈ ਜਾਂ ਇਹ ਸਾਥੀਆਂ ਵੱਲੋਂ ਨਾ ਕੀਤੀ ਗਈ, ਤਾਂ ਜਿਹੜਾ ਆਪਾਂ ਨੂੰ ਬਹੁਤ ਵੱਡਾ ਜਿਹੜਾ ਖਮਿਆਜਾ ਜਿਹੜਾ ਅੱਗੇ ਭਵਿੱਖ ਦੇ ਵਿੱਚ ਜਿਹੜਾ ਭੁਗਤਣਾ ਪਵੇਗਾ, ਕਿਉਂਕਿ ਸਾਥੀਓ, ਅੱਗੇ ਜਿਹੜੀਆਂ ਪੋਸਟਾਂ ਆਉਣ ਦੀ ਉਮੀਦ ETT cadre, master cadre, lecturer cadre ਦੀ ਬਹੁਤ ਬਣ ਰਹੀ ਹੈ। ਤਾਂ PSTET ਪਹਿਲਾਂ ਕਰਵਾ ਕੇ ਇਹਨਾਂ ਪੋਸਟਾਂ ਦੇ ਵਿੱਚ ਆਪਾਂ ਵੀ ਐਲੀਜੀਬਲ ਹੋ ਸਕੀਏ, ਇਸ ਲਈ ਬੇਨਤੀ ਹੈ ਸਾਰੇ ਯੂਨੀਅਨ ਨੂੰ ਸਪੋਰਟ ਕਰੋ। ਧੰਨਵਾਦ ਜੀ।